ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਫੁੱਲੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਚਟਪਟਾ ਨਾਸ਼ਤਾ। ਤੇ ਨਾਸ਼ਤਾ ਮੈਂ ਕਿੱਦਾਂ ਬਣਾ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਚਟਪਟਾ ਨਾਸ਼ਤਾ ਕਿੱਦਾਂ ਬਣਾ ਕੇ ਤਿਆਰ ਕਰਨਾ। ਤੇ ਬਣਾਉਣ ਦੇ ਲਈ ਮੈਂ ਇੱਥੇ ਇੱਕ ਬਾਉਲ ਭਰ ਕੇ ਜਿਹੜਾ ਆ ਫੁੱਲੀਆਂ ਲਈਆਂ। ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਉੱਥੇ ਇਹਨੂੰ ਕੀ ਕਿਹਾ ਜਾਂਦਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਤਾਂ ਇਹਨੂੰ ਮੁਰਮੁਰਾ ਵੀ ਕਿਹਾ ਜਾਂਦਾ, ਮੈਨੂੰ ਦੋ ਨਾਮ ਇਹਦੇ ਜਿਹੜੇ ਪਤਾ ਆ, ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹਨੂੰ ਕੀ ਕਿਹਾ ਜਾਂਦਾ ਮੁਰਮੁਰੇ ਜਾਂ ਫੁੱਲੀਆਂ ਤੋਂ ਇਲਾਵਾ। ਤੇ ਹੁਣ ਆਪਾਂ ਇਹਨੂੰ ਲਗਾਉਣਾ ਤੜਕਾ। ਤੇ ਤੜਕਾ ਲਗਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਾਂਗੇ। ਤੇ ਮੈਂ ਇੱਕ ਵੱਡਾ ਚਮਚ ਜਿਹੜਾ ਤੇਲ ਪਾ ਕੇ ਗਰਮ ਕਰ ਰਹੀ ਹਾਂ। ਮੈਂ ਤੇਲ ਦੇ ਵਿੱਚ ਇਹ ਨਾਸ਼ਤਾ ਬਣਾ ਰਹੀ ਹਾਂ, ਤੁਸੀਂ ਇਹਨੂੰ ਘਿਓ ਦੇ ਵਿੱਚ ਜਾਂ ਮੱਖਣ ਦੇ ਵਿੱਚ ਵੀ ਬਣਾ ਸਕਦੇ ਹੋ, ਜਾਂ ਫਿਰ ਜਿਹੜਾ ਕੁਕਿੰਗ ਆਇਲ ਖਾਂਦੇ ਹੋ ਉਹੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਬਰੀਕ ਬਰੀਕ ਕੱਟਿਆ ਹੋਇਆ ਲਸਣ ਇੱਕ ਚਮਚ। ਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲੈਣਾ। ਮੈਂ ਇਹਦੇ ਵਿੱਚ ਅਦਰਕ ਨਹੀਂ ਪਾ ਰਹੀ ਹਾਂ, ਤੁਸੀਂ ਚਾਹੋ ਤਾਂ ਪਾ ਸਕਦੇ ਹੋ। ਤੇ ਹੁਣ ਆਪਾਂ ਲਸਣ ਨੂੰ ਹਲਕਾ ਜਿਹਾ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ, ਨਹੀਂ ਤਾਂ ਫਿਰ ਲਸਣ ਦਾ ਕੱਚਾ ਫਲੇਵਰ ਆਏਗਾ ਇਹ ਨਾਸ਼ਤੇ ਦੇ ਵਿੱਚ, ਇਸ ਕਾਰਨ ਲਸਣ ਜਿਹੜਾ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਦੋ ਹਰੀਆਂ ਮਿਰਚਾਂ। ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਸੀ ਜਿਹਨੂੰ ਮੈਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਿੱਤਾ ਹੈ। ਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਪਕਾਉਣਾ ਹੈ, ਪਿਆਜ਼ ਨੂੰ ਆਪਾਂ ਪੂਰੀ ਤਰ੍ਹਾਂ ਦੇ ਨਾਲ ਨਹੀਂ ਪਕਾਉਣਾ, ਸਿਰਫ ਇਹਦਾ ਕੱਚਾਪਣ ਜਿਹੜਾ ਉਹ ਆਪਾਂ ਕੱਢਣਾ ਇਹਦੇ ਵਿੱਚੋਂ। ਤੇ ਸਿਰਫ 1 ਮਿੰਟ ਤੱਕ ਇਹਨੂੰ ਆਪਾਂ ਤੜਕੇ ਦੇ ਨਾਲ ਪਕਾ ਲੈਣਾ ਹੈ। ਫਿਰ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਤੇ ਸਬਜ਼ੀਆਂ ਦੇ ਵਿੱਚ ਜਿਹੜੀਆਂ ਸਬਜ਼ੀਆਂ ਮੈਂ ਲਈਆਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ ਪੱਤਾ ਗੋਭੀ, ਸ਼ਿਮਲਾ ਮਿਰਚ, ਗਾਜਰ ਤੇ ਬਰੋਕਲੀ ਲਈ ਹੈ। ਤੁਸੀਂ ਇਹਦੇ ਵਿੱਚੋਂ ਜਿਹੜੀ ਸਬਜ਼ੀ ਨਹੀਂ ਖਾਣਾ ਚਾਹੁੰਦੇ ਜਾਂ ਤੁਹਾਡੇ ਕੋਲ ਨਹੀਂ ਹੈ ਤੇ ਨਾ ਪਾਇਓ, ਜਾਂ ਫਿਰ ਜੇਕਰ ਤੁਸੀਂ ਹੋਰ ਪਾਉਣਾ ਚਾਹੁੰਦੇ ਹੋ ਇਹਦੇ ਵਿੱਚ ਮਸ਼ਰੂਮ, ਗੋਭੀ, ਬੀਨਸ, ਉਹ ਵੀ ਤੁਸੀਂ ਸਬਜ਼ੀਆਂ ਦੇ ਵਿੱਚ ਪਾ ਸਕਦੇ ਹੋ। ਔਰ ਕੁਆਂਟਿਟੀ ਸਬਜ਼ੀਆਂ ਦੀ ਘੱਟ ਵੱਧ ਕਰ ਸਕਦੇ ਹੋ, ਪਰ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਜਿੰਨੀਆਂ ਆਪਾਂ ਫੁੱਲੀਆਂ ਲਈਆਂ, ਮੁਰਮੁਰਾ ਲਿਆ, ਉਹਦੇ ਨਾਲੋਂ ਦੁੱਗਣੀਆਂ ਹੋਣੀਆਂ ਚਾਹੀਦੀਆਂ, ਤਾਂ ਹੀ ਇਹ ਨਾਸ਼ਤਾ ਖਾਣ ਦੇ ਵਿੱਚ ਸਵਾਦ ਲੱਗਦਾ। ਹੁਣ ਆਪਾਂ ਤੜਕੇ ਦੇ ਵਿੱਚ ਇਹ ਸਾਰੀਆਂ ਸਬਜ਼ੀਆਂ ਪਾ ਕੇ ਹਲਕਾ ਜਿਹਾ ਮਿਕਸ ਕੀਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ। ਮੈਂ ਅੱਧਾ ਚਮਚ ਇਹਦੇ ਵਿੱਚ ਨਮਕ ਪਾ ਰਹੀ ਹਾਂ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ ਦਾ, 1/4 ਚਮਚ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਬਸ ਇਹੀ ਤਿੰਨੇ ਮਸਾਲੇ ਮੈਂ ਇਹਦੇ ਵਿੱਚ ਪਾ ਰਹੀ ਹਾਂ, ਬਾਕੀ ਚੀਜ਼ਾਂ ਆਪਾਂ ਬਾਅਦ ਵਿੱਚ ਪਾਵਾਂਗੇ। ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਣਾ ਹੈ ਸਬਜ਼ੀਆਂ ਦੇ ਵਿੱਚ ਮਸਾਲਿਆਂ ਨੂੰ। ਤੇ ਫਿਰ ਇਹਨੂੰ ਆਪਾਂ ਹਾਈ ਫਲੇਮ 'ਤੇ 3 ਮਿੰਟ ਲਈ ਪਕਾਉਣਾ। ਘੜੀ ਦੇ ਉੱਤੇ ਟਾਈਮ ਦੇਖ ਕੇ 3 ਮਿੰਟ ਲਈ ਇਹਨੂੰ ਹਾਈ ਫਲੇਮ 'ਤੇ ਪਕਾਉਣਾ, ਇਹਨੂੰ ਛੱਡਣਾ ਬਿਲਕੁਲ ਨਹੀਂ ਹੈ। ਜੇਕਰ ਆਪਾਂ ਛੱਡਾਂਗੇ ਤਾਂ ਗੈਸ ਜਿਹੜੀ ਹਾਈ ਹੈ ਤੇ ਫਿਰ ਇਹ ਸਬਜ਼ੀਆਂ ਜਿਹੜੀਆਂ ਜਲ ਸਕਦੀਆਂ ਤਲੇ ਦੇ ਨਾਲ ਲਾ ਕੇ, ਇਸ ਕਾਰਨ ਇਹਨੂੰ ਹਾਈ ਫਲੇਮ 'ਤੇ ਲਾਗੇ ਖੜ੍ਹੇ ਰਹਿ ਕੇ ਜਿਹੜਾ ਇਹ ਪਕਾਉਣਾ। ਸਿਰਫ 10 ਮਿੰਟ ਦੇ ਵਿੱਚ ਇਹ ਨਾਸ਼ਤਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਅਤੇ ਬਹੁਤ ਹੀ ਹੈਲਦੀ ਅਤੇ ਟੇਸਟੀ ਚਟਪਟਾ ਨਾਸ਼ਤਾ ਜਿਹੜਾ ਬਣ ਕੇ ਤਿਆਰ ਹੁੰਦਾ ਹੈ। ਅਤੇ ਸਬਜ਼ੀਆਂ ਜਿਹੜੀਆਂ ਲਗਾਤਾਰ ਚਲਾਉਂਦੇ ਹੋਏ ਆਪਾਂ ਹਾਈ ਫਲੇਮ 'ਤੇ ਜਿਹੜੀਆਂ ਆ ਇਹ ਪਕਾ ਲਈਆਂ ਆ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਜਿਹੜੀਆਂ ਹਲਕੀਆਂ ਜਿਹੀਆਂ ਸੋਫਟ ਵੀ ਹੋ ਗਈਆਂ ਆ। ਬਸ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਹੀਂ ਪਕਾਉਣਾ, ਨਹੀਂ ਤਾਂ ਫਿਰ ਸਬਜ਼ੀਆਂ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਗਲ ਜਾਣਗੀਆਂ ਅਤੇ ਇਹਨਾਂ ਦਾ ਜਿਹੜਾ ਕਰੰਚੀਪਣ ਆ ਉਹ ਖਤਮ ਹੋ ਜਾਏਗਾ। ਅਤੇ ਬਸ ਇਸੇ ਤਰੀਕੇ ਦੀਆਂ ਸਬਜ਼ੀਆਂ ਜਿਹੜੀਆਂ ਆਪਾਂ ਰੱਖਾਂਗੇ। ਹੁਣ ਆਪਾਂ ਇਹਦੇ ਵਿੱਚ ਫੁੱਲੀਆਂ ਪਾ ਦੇਵਾਂਗੇ ਅਤੇ ਫੁੱਲੀਆਂ ਪਾ ਕੇ ਆਪਾਂ ਇਹ ਸਬਜ਼ੀਆਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਫੁੱਲੀਆਂ ਨੂੰ ਮਿਕਸ ਕਰ ਦੇਣਾ ਅਤੇ ਮਿਕਸ ਕਰਕੇ ਇਹਨਾਂ ਨੂੰ ਵੀ ਆਪਾਂ ਇਹਦੇ ਨਾਲ 2 ਮਿੰਟ ਲਈ ਹਾਈ ਫਲੇਮ 'ਤੇ ਪਕਾ ਲੈਣਾ।
ਫੁੱਲੀਆਂ ਜਿਹੜੀਆਂ ਉਹ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋਈਆਂ ਹੋਣੀਆਂ ਚਾਹੀਦੀਆਂ, ਪਤਾ ਹੀ ਨਹੀਂ ਲੱਗੇਗਾ ਕਿ ਫੁੱਲੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਈਆਂ ਕਿ ਨਹੀਂ ਪਾਈਆਂ। ਇੱਕਦਮ ਜਿਹੜੀਆਂ ਮਿਕਸ ਹੋ ਜਾਣਗੀਆਂ। ਬੱਚਿਆਂ ਨੂੰ ਤੁਸੀਂ ਲੰਚ ਬਾਕਸ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਬੱਚੇ ਬੜੇ ਖੁਸ਼ ਹੋ ਕੇ ਇਹ ਨਾਸ਼ਤਾ ਜਿਹੜਾ ਖਤਮ ਕਰਕੇ ਆਉਣਗੇ, ਕਿਉਂਕਿ ਬਣਦਾ ਹੀ ਬਹੁਤ ਹੀ ਜ਼ਿਆਦਾ ਚਟਪਟਾ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦਾ ਖਾਣ ਦੇ ਵਿੱਚ। ਜੇਕਰ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ, ਇਹਦੇ ਵਿੱਚ ਹੋਰ ਚੀਜ਼ਾਂ ਨਹੀਂ ਪਾਉਣਾ ਚਾਹੁੰਦੇ, ਤਾਂ ਇਕੱਲਾ ਮੈਗੀ ਦਾ ਮੈਜਿਕ ਮਸਾਲਾ ਇਹਦੇ ਵਿੱਚ ਪਾ ਲਿਓ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ 1 ਚਮਚ ਨਿੰਬੂ ਦਾ ਰਸ ਅਤੇ 2 ਚਮਚ ਇਹਦੇ ਵਿੱਚ ਮੈਂ ਪਾ ਰਹੀ ਹਾਂ ਸੋਇਆ ਸੋਸ ਦੇ ਅਤੇ 1 ਚਮਚ ਇਹਦੇ ਵਿੱਚ ਮੈਂ ਟਮਾਟੋ ਸੋਸ ਪਾਵਾਂਗੀ। ਟਮਾਟੋ ਸੋਸ ਜਿਹੜਾ ਹੈ ਉਹ ਘਰ ਦਾ ਬਣਿਆ ਹੋਇਆ, ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਅੱਛਾ, ਜੇਕਰ ਤੁਸੀਂ ਟਮਾਟੋ ਸੋਸ ਜਾਂ ਫਿਰ ਸੋਇਆ ਸੋਸ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਕੀ ਕਰਨਾ, ਤੜਕੇ ਦੇ ਵਿੱਚ ਹੀ ਟਮਾਟਰ ਜਿਹੜੇ ਆ ਉਹ ਚੰਗੀ ਤਰ੍ਹਾਂ ਦੇ ਨਾਲ ਪਕਾ ਲੈਣੇ ਅਤੇ ਇਹਦੇ ਨਾਲ ਇਹਦੇ ਵਿੱਚ ਅੱਧਾ ਕੁ ਚਮਚ ਜਿਹੜੀ ਉਹ ਚੀਨੀ ਪਾ ਲਿਓ ਅਤੇ ਤੁਸੀਂ ਤੜਕਾ ਲਗਾ ਲਿਓ ਸਬਜ਼ੀਆਂ ਨੂੰ ਉਸ ਤਰੀਕੇ ਦੇ ਨਾਲ, ਅਤੇ ਉਹ ਵੀ ਬਹੁਤ ਹੀ ਜ਼ਿਆਦਾ ਚਟਪਟਾ ਬਣ ਕੇ ਤਿਆਰ ਹੁੰਦਾ। ਹੁਣ ਇਹ ਜਿਹੜੇ ਸੋਸ ਹੈ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਇਹਦੇ ਵਿੱਚ ਅਤੇ ਨਾਲ ਹੀ ਆਪਾਂ ਹਾਈ ਫਲੇਮ 'ਤੇ 1 ਮਿੰਟ ਲਈ ਹੋਰ ਪਕਾ ਲੈਣਾ ਸਾਰੇ ਸੋਸ ਨੂੰ ਇਹਨਾਂ ਦੇ ਨਾਲ। ਅਤੇ ਫਿਰ ਆਪਾਂ ਗੈਸ ਬੰਦ ਕਰ ਦੇਣੀ ਹੈ ਅਤੇ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹਰਾ ਧਨੀਆ ਅਤੇ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਅਤੇ ਹੁਣ ਮੈਂ ਨਾਸ਼ਤਾ ਜਿਹੜਾ ਤੁਹਾਨੂੰ ਸਰਵ ਕਰਕੇ ਦਿਖਾਉਂਦੀ ਹਾਂ, ਇਹਦਾ ਕਲਰ ਕਿੰਨਾ ਵਧੀਆ ਆਇਆ। ਜਿੰਨਾ ਵਧੀਆ ਦੇਖਣ ਦੇ ਵਿੱਚ ਲੱਗ ਰਿਹਾ ਨਾ, ਉਸ ਤੋਂ ਕਈ ਗੁਣਾ ਵਧੀਆ ਇਹ ਖਾਣ ਦੇ ਵਿੱਚ ਵੀ ਲੱਗਦਾ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਨਾਸ਼ਤਾ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਫੈਨ ਹੋ ਜਾਓਗੇ, ਰੋਜ਼ ਬਣਾ ਕੇ ਖਾਣਾ ਚਾਹੋਗੇ। ਤੇ ਮੈਂ ਪਲੇਟ ਦੇ ਵਿੱਚ ਤੁਹਾਨੂੰ ਸਰਵ ਕਰਕੇ ਦਿਖਾ ਰਹੀ ਹਾਂ, ਦੇਖੋ ਕਿੰਨਾ ਵਧੀਆ ਲੱਗ ਰਿਹਾ, ਕਲਰਫੁੱਲ ਨਾਸ਼ਤਾ ਹੈ ਦੇਖਣ ਦੇ ਵਿੱਚ ਲੱਗ ਰਿਹਾ ਔਰ ਸਬਜ਼ੀਆਂ ਜਿਹੜੀਆਂ ਬਹੁਤ ਹੀ ਕਰੰਚੀ ਲੱਗਦੀਆਂ ਇਹਦੇ ਵਿੱਚ ਖਾਣ ਦੇ ਵਿੱਚ। ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਇਹ ਨਾਸ਼ਤਾ ਕਿੱਦਾਂ ਦਾ ਬਣਿਆ ਸੀ। ਤੇ ਜਿਹੜੀ ਮੇਕਰ ਮੇਰੀ ਇਹ ਰੈਸਪੀ ਤੁਹਾਨੂੰ ਚੰਗੀ ਲੱਗੀ ਹੈ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਅਗਲੀ ਰੈਸਪੀ ਵਿੱਚ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।